ਮੰਗ ਜੀ ਫਾਂਸੀ ਦੀ ਸਜ਼ਾ ਹੋਵੇ ਉਹਨਾਂ ਨੂੰ, ਤਾਂ ਕਿ ਕਿਸੇ ਡੈਣ ਦੀ ਜੁਰਤ ਨਾ ਪਵੇ। ਕਿਸੇ ਦੇ ਇੱਕ ਇੱਕ ਪੁੱਤ ਆ ਹੁਣ ਤਕਰੀਬਨ ਹਰੇਕ ਦੇ, ਕਿਸੇ ਦਾ ਪੁੱਤ ਇਵੇਂ ਮੌਤ ਦੇ ਘਾਟ ਨਾ ਉਤਾਰਿਆ ਜਾਵੇ। ਇਹ ਜਿਹੜੀਆਂ ਡੈਣਾਂ, ਮੈਂ ਹਰੇਕ ਨੂੰ ਨਹੀਂ ਆਂਹਦਾ, ਗੁਰੂ ਨਾਨਕ ਦੇਵ ਜੀ ਨੇ ਵੀ ਆਖਿਆ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਗੁਰੂ ਸਾਹਿਬ ਨੇ, ਪਰ ਜਿਹੜੀਆਂ ਡੈਣਾਂ ਹੈ, ਡੈਣਾਂ ਦਾ ਰੂਪ ਹੀ ਹੈ ਨਾ ਇਹ, ਜਿਹੜੀ ਸਾਡੇ ਘਰੇ ਮੈਂ ਪੁੱਤ ਜੀ ਆਖਾਂ, ਉਹ ਡੈਣ ਬਣ ਗਈ ਤੇ ਮੇਰੇ ਪੁੱਤ ਨੂੰ ਐ ਮਾਰਿਆ। ਮੈਂ ਨਾ, ਮੇਰਾ ਪੁੱਤ ਤਾਂ ਮਰ ਗਿਆ, ਪਰ ਸਜ਼ਾ, ਮੇਰੀ ਅਪੀਲ ਆ, ਮੇਰੀ ਬੇਨਤੀ ਆ ਵੀ ਸਜ਼ਾ ਇੰਨੀ ਸਖਤ ਹੋਣੀ ਚਾਹੀਦੀ ਹੈ, ਫਾਂਸੀ ਦੀ ਸਜ਼ਾ, ਤਾਂ ਕਿ ਇਹੋ ਜਿਹੀਆਂ ਡੈਣਾਂ ਅਗਾਂਹ ਵਾਸਤੇ ਕੋਈ ਗਲਤ ਹਰਕਤ ਨਾ ਕਰਨ, ਕਿਉਂਕਿ ਇੱਕ ਪਤੀ ਨੂੰ ਹੀ ਐਂ ਕਰ ਦੇਣਾ, ਇਦੂੰ ਵੱਡੀ ਕੋਈ ਗਲਤ ਗੱਲ ਕੀ ਹੋ ਸਕਦੀ ਆ? ਮੇਰਾ ਪੁੱਤ ਸਦਾ ਵਾਸਤੇ ਮੈਥੋਂ, ਮੇਰਾ ਹੀਰਾ ਪੁੱਤ ਖੋਹ ਲਿਆ ਡੈਣ ਨੇ। ਉਹਨੂੰ ਸਖਤ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਜਿਹੜੇ ਨਾਲ ਦੇ ਅਗਾਂਹ ਵਾਸਤੇ ਵੀ ਪਤਾ ਲੱਗੇ ਵੀ ਕਿਹੜਾ ਸਾਥ ਦਿੰਦਾ ਹੈ। ਜਦੋਂ ਕੋਈ ਫੋਨ, ਅੱਜ ਕੱਲ੍ਹ ਫੋਨ ਚੱਲਦੇ ਆ, ਪਤਾ ਲੱਗੇ ਵੀ ਅੱਗੇ ਤੋਂ ਕੰਨ ਹੋਣ ਵੀ ਜੇ ਇਹੋ ਜਿਹੇ ਕੰਮਾਂ 'ਚ ਆਵਾਂਗੇ ਤਾਂ ਫਾਂਸੀ ਦੀ ਸਜ਼ਾ ਹੋਵੇ।